ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਅਤੇ Facebook ਤੇ ਸਵਾਗਤ ਹੈ ਜੀ। ਅੱਜ ਦੇ ਆਪਾਂ ਵੀਡੀਓ ਲੈ ਕੇ ਆਏ ਪਟਿਆਲਾ ਸ਼ਾਹੀ ਪੱਗ, ਜਿਹਦੀ ਲੈਂਥ 7.5 ਮੀਟਰ ਆ। ਕੱਪੜਾ ਜਿਹੜਾ ਆਪਾਂ ਫੁੱਲ ਵਰਤਿਆ। ਸਭ ਤੋਂ ਪਹਿਲਾਂ ਆਪਾਂ ਪਹਿਲਾ ਲੜ ਲਾਉਣਾ, ਸਿਰ ਦੇ ਸੈਂਟਰ ਤੋਂ ਲੈ ਕੇ ਆਉਣਾ ਲੜ ਨੂੰ। ਪੂਣੀ ਦਾ ਤੋਂ ਬਾਅਦ ਥੱਲੇ ਰੱਖਾਂਗੇ, ਬੰਦ ਪਾਸਾ ਉੱਤੇ ਰੱਖ ਕੇ ਦੋ ਹੀ ਪੱਲੇ ਇਕੱਠੇ ਕਰ ਲੈਣੇ ਆ। ਦੋ ਹੀ ਪੱਲੇ ਇਕੱਠੇ ਕਰਨ ਤੋਂ ਬਾਅਦ ਤੇ ਫਿਰ ਜਿਹੜਾ ਲੜ ਨੂੰ ਫੋਲਡ ਕਰਾਂਗੇ, ਫੋਲਡ ਕਰਕੇ ਸਾਫ਼ ਕਰ ਲੈਣਾ ਲੜ ਨੂੰ। ਲੜ ਨੂੰ ਸਾਫ਼ ਕਰਨ ਤੋਂ ਬਾਅਦ ਫਿਰ ਜਿੰਨੀ ਤੁਸੀਂ ਚੌੜਾਈ ਰੱਖਣ, ਜਿਹੜਾ ਲੜ ਨੂੰ ਅੱਧੇ ਅੱਧੇ ਘੰਟਾ ਕਿਹੜਾ ਲੜ ਨੂੰ ਸਾਫ਼ ਕਰਕੇ ਲਗਾ ਦੇਣਾ। ਤੇ ਜਿੰਨੀ ਆਪਾਂ ਅੱਖ ਕਵਰ ਕਰਨੀ ਚਾਹੁੰਦੇ ਉਨੀ ਆਪਾਂ ਅੱਖ ਕਵਰ ਕਰਕੇ ਜਿਹੜਾ ਲੜ ਨੂੰ ਸਾਫ਼ ਕਰਕੇ ਲਗਾਵਾਂਗੇ। ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਅਗਲਾ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਪੂਣੀ ਦੋ ਤੋਂ ਬਾਅਦ ਥੱਲੇ ਰੱਖਾਂਗੇ, ਬੰਦ ਪਾਸਾ ਉੱਤੇ ਰੱਖ ਕੇ ਚਾਰ ਉਂਗਲੀਆਂ ਨਾਲ ਲੜ ਨੂੰ ਉੱਤੋਂ ਲੋਡ ਕਰਾਂਗੇ। ਚਾਰ ਉਂਗਲੀਆਂ ਨਾਲ ਲੜ ਨੂੰ ਉੱਤੋਂ ਲੋਡ ਕਰਕੇ ਤੇ ਫਿਰ ਜਿਹੜਾ ਲੜ ਨੂੰ ਡਬਲ ਫੋਲਡ ਕਰਾਂਗੇ। ਲੜ ਨੂੰ ਡਬਲ ਫੋਲਡ ਕਰਕੇ ਤੇ ਜਿੰਨਾ ਤੁਸੀਂ ਇਹਦਾ ਫਾਸਲਾ ਰੱਖਣਾ ਚਾਹੁੰਦੇ ਹੋ, ਤੁਸੀਂ ਓਨਾ ਦਾ ਫਾਸਲਾ ਰੱਖ ਕੇ ਜਿਹੜਾ ਲੜ ਨੂੰ ਸਾਫ਼ ਕਰਕੇ ਲਗਾ ਦੇਣਾ। ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਪੂਣੀ ਦੋ ਤੋਂ ਬਾਅਦ ਥੱਲੇ ਰੱਖਾਂਗੇ, ਬੰਦ ਪਾਸਾ ਉੱਤੇ ਰੱਖ ਕੇ ਦੋ ਹੀ ਪੱਲੇ ਇਕੱਠੇ ਕਰਕੇ ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰਨਾ ਹੈ। ਇੱਕ ਵਾਰ ਜਿਹੜਾ ਲੜ ਨੂੰ ਫੋਲਡ ਕਰਕੇ ਜਿੱਥੇ ਆਪਾਂ ਪਹਿਲਾਂ ਟਿਕਾਇਆ ਸੀ ਉੱਥੇ ਜਿਹੜਾ ਲੜ ਨੂੰ ਰੱਖ ਕੇ ਤੇ ਫਿਰ ਜਿੰਨਾ ਆਪਾਂ ਪਲੜ ਦਾ ਫਾਸਲਾ ਰੱਖਿਆ ਉਨਾ ਪਲੜ ਦਾ ਫਾਸਲਾ ਰੱਖ ਕੇ ਜਿਹੜਾ ਲੜ ਨੂੰ ਡਬਲ ਫੋਲਡ ਕਰਕੇ ਜਿੰਨੀ ਤੁਸੀਂ ਮੋਟਾਈ ਰੱਖਣਾ ਚਾਹੁੰਦੇ ਤੁਸੀਂ ਉਨੀ ਦੀ ਮੋਟਾਈ ਰੱਖ ਕੇ ਜਿਹੜਾ ਲੜ ਨੂੰ ਸਾਫ਼ ਕਰਕੇ ਲਗਾ ਦੇਣਾ। ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਪੂਣੀ ਦੋ ਤੋਂ ਬਾਅਦ ਥੱਲੇ ਰੱਖਾਂਗੇ, ਬੰਦ ਪਾਸਾ ਉੱਤੇ ਰੱਖ ਕੇ ਚਾਰ ਉਂਗਲੀਆਂ ਜਿਹੜਾ ਲੜ ਨੂੰ ਉੱਤੋਂ ਲੋਡ ਕਰਨਾ। ਚਾਰ ਉਂਗਲੀਆਂ ਜਿਹੜਾ ਲੜ ਨੂੰ ਉੱਤੋਂ ਲੋਡ ਕਰਕੇ ਤੇ ਲੜ ਨੂੰ ਡਬਲ ਫੋਲਡ ਕਰਕੇ ਜਿਹੜਾ ਲੜ ਨੂੰ ਸਾਫ਼ ਕਰਕੇ ਲਗਾ ਦੇਣਾ। ਤੇ ਫਿਰ ਜਿੰਨਾ ਆਪਾਂ ਪਹਿਲੇ ਦਾ ਫਾਸਲਾ ਰੱਖਣਾ, ਪਲੜ ਦਾ ਫਾਸਲਾ ਰੱਖ ਕੇ ਜਿਹੜਾ ਲੜ ਨੂੰ ਲੋਡ ਕਰਕੇ ਲਗਾਵਾਂਗੇ। ਤੇ ਨਾਲ ਦੀ ਨਾਲ ਬਾਜ ਫੇਰ ਕੇ ਲੜ ਦੀ ਸਫਾਈ ਕਰਕੇ ਜਿਹੜਾ ਲੜ ਨੂੰ ਸਾਫ਼ ਕਰਕੇ ਲਗਾ ਦੇਣਾ।
ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਅਗਲਾ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ। ਪੂਣੀ ਦਾ ਖੁੱਲ੍ਹਾ ਬਾਅਦ ਥੱਲੇ ਰੱਖਾਂਗੇ, ਬੰਦ ਪਾਸਾ ਉੱਤੇ ਰੱਖ ਕੇ ਚਾਰ ਉਂਗਲਾਂ ਜਿਹੜਾ ਲੜ ਨੂੰ ਉੱਤੋਂ ਲੋਡ ਕਰਨਾ। ਚਾਰ ਉਂਗਲਾਂ ਜਿਹੜਾ ਲੜ ਨੂੰ ਉੱਤੋਂ ਲੋਡ ਕਰਕੇ ਲੜ ਨੂੰ ਡਬਲ ਫੋਲਡ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ। ਤੇ ਫਿਰ ਜਿੰਨਾ ਆਪਾਂ ਲੜ ਦਾ ਫਾਸਲਾ ਰੱਖਣਾ, ਆਪਾਂ ਲੜ ਦਾ ਫਾਸਲਾ ਰੱਖ ਕੇ ਜਿਹੜਾ ਲੜ ਨੂੰ ਲੋਡ ਕਰਕੇ ਲਗਾ ਦੇਣਾ। ਤੇ ਹੁਣ ਜਿਹੜੇ ਆਪਾਂ ਲੜ ਲਏ ਸੀ ਉਹਨਾਂ ਦੀ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਆ। ਤੇ ਜੇ ਕਿਸੇ ਲੜ ਦੀ ਮੋਟਾਈ ਜ਼ਿਆਦਾ ਰਹਿੰਦੀ ਆ ਤਾਂ ਉਹਦੇ 'ਤੇ ਬਾਜਾਂ ਨਾਲ ਪ੍ਰੈਸ ਕਰਕੇ ਉਹਦੀ ਮੋਟਾਈ ਜਿਹੜੀ ਆਪਾਂ ਬਾਕੀ ਲੜਾਂ ਦੇ ਬਰਾਬਰ ਕਰ ਲੈਣੀ ਹੈ। ਤੇ ਉਤਲੇ ਲੜਾਂ 'ਚ ਜਿਹੜਾ ਆਪਾਂ ਬਾਜ ਫੇਰ ਲੈਣਾ ਹੈ। ਤੁਸੀਂ ਉਤਲੇ ਲੜਾਂ ਦੀ ਸੈਟਿੰਗ ਕਰ ਲਈ, ਸੂਈਆਂ ਪੱਗ ਪੈਂਚਾ ਬਾਜ ਵਰਤ ਸਕਦੇ ਹੋ। ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ। ਪੂਣੀ ਦਾ ਖੁੱਲ੍ਹਾ ਬਾਅਦ ਥੱਲੇ ਰੱਖਾਂਗੇ, ਬੰਦ ਪਾਸਾ ਉੱਤੇ ਰੱਖ ਕੇ ਚਾਰ ਉਂਗਲਾਂ ਜਿਹੜਾ ਲੜ ਨੂੰ ਉੱਤੋਂ ਲੋਡ ਕਰ ਲੈਣਾ। ਚਾਰ ਉਂਗਲਾਂ ਨਾਲ ਜਿਹੜਾ ਲੜ ਨੂੰ ਉੱਤੋਂ ਲੋਡ ਕਰਕੇ ਤੇ ਫਿਰ ਆਪਣਾ ਉੱਤਲੇ ਲੜ ਦਾ ਫਾਸਲਾ ਲੋਡ ਕਰਕੇ ਤੇ ਫਿਰ ਨੱਕ ਦੀ ਸੀਧ ਜਿਹੜਾ ਲੜ ਨੂੰ ਫੋਲਡ ਕਰ ਦੇਣਾ। ਨੱਕ ਦੀ ਸੀਧ ਜਿਹੜਾ ਲੜ ਨੂੰ ਫੋਲਡ ਕਰਕੇ ਤੇ ਫਿਰ ਜਿੰਨੀ ਤੁਸੀਂ ਚੌੜਾਈ ਰੱਖਣਾ ਚਾਹੁੰਦੇ ਹੋ ਤੁਸੀਂ ਉਨੀ ਉਹਦੀ ਚੌੜਾਈ ਰੱਖ ਕੇ ਤੇ ਆਪਣੀ ਜਿਹੜੀ ਸ਼ੇਪ ਆ ਉਹ ਲੋਡ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ। ਤੇ ਜੇ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਤਾਂ ਜਿਹੜੇ ਵੀਰਾਂ ਨੂੰ ਪਟਿਆਲਾ ਸ਼ਾਹੀ ਪੱਗ ਬੰਨ੍ਹਣ 'ਚ ਕੋਈ ਪ੍ਰੋਬਲਮ ਆਉਂਦੀ ਆ ਤਾਂ ਇਸ ਵੀਡੀਓ ਨੂੰ ਦੇਖ ਕੇ ਜਿਹੜੇ ਆਪਣੀ ਪ੍ਰੋਬਲਮ ਦਾ ਸੋਲਿਊਸ਼ਨ ਕਰ ਲੈਣ।
ਤੇ ਉਤਲੇ ਇੰਚ ਜਿਹੜਾ ਆਪਾਂ ਬਾਜ ਫੇਰ ਲੈਣਾ ਹੈ। ਤੁਸੀਂ ਉਤਲੇ ਲੜਾਈ ਸੈਟਿੰਗ ਕਰ ਲਈ ਸੂਈ ਜਾਂ ਆਪਣਾ ਡਬਲ ਸ਼ੀਸ਼ਾ ਜਿਹੜਾ ਆਪਣਾ ਵਰਤ ਸਕਦੇ ਹੋ। ਤੇ ਆਪਣੇ ਜਿਹੜੇ ਥੱਲੇ ਵਾਲੇ ਬੈਕ ਦੇ ਲੜ ਹੁੰਦੇ ਆ, ਉਹਨਾਂ ਨੂੰ ਵੀ ਜਿਹੜਾ ਤੁਸੀਂ ਸੈੱਟ ਕਰਨ ਲਈ ਡਬਲ ਸ਼ੀਸ਼ਾ ਜਿਹੜਾ ਆਪਣਾ ਵਰਤ ਸਕਦੇ ਹੋ। ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਪੱਗ ਪਿੰਨ ਲਗਾਉਣਾ, ਨੱਕ ਦੀ ਸੀ ਜਿਹੜਾ ਆਪਾਂ ਪੱਗ ਪਿੰਨ ਲਗਾਉਣਾ ਹੈ। ਫਿਰ ਜਿੱਥੇ ਆਪਾਂ ਛੇਵਾਂ ਲੜ ਫੋਲਡ ਕਰੇ, ਉੱਥੇ ਜਿਹੜੇ ਵਾਲ ਹੋਣਗੇ ਉਹਨਾਂ ਨੂੰ ਆਪਾਂ ਥੱਲੇ ਵੱਲ ਨੂੰ ਖਿੱਚ ਕੇ ਫਿਰ ਆਪਾਂ ਕਲਗੀ ਲੜ ਲਗਾਉਣਾ। ਕਲਗੀ ਲੜ ਨੂੰ ਅੱਧਾ ਉੱਤੇ ਅੱਧਾ ਥੱਲੇ ਫੋਲਡ ਕਰ ਲੈਣਾ। ਅੱਧਾ ਉੱਤੇ ਅੱਧਾ ਥੱਲੇ ਫੋਲਡ ਕਰਕੇ ਫਿਰ ਜਿੰਨਾ ਆਪਾਂ ਪਹਿਲੇ ਲੜ ਅੱਖ 'ਤੇ ਰੱਖੇ ਨੂੰ ਆਪਾਂ ਲੜ ਨੂੰ ਅੱਖ 'ਤੇ ਰੱਖ ਕੇ ਬੈਕ ਤੋਂ ਚੌੜਾਈ 'ਚ ਲੈ ਕੇ ਆਉਣਾ। ਲੜ ਨੂੰ ਬੈਕ ਤੋਂ ਚੌੜਾਈ 'ਚ ਲਿਆ ਕੇ ਮੂਹਰੇ ਲਿਆ ਕੇ ਆਪਾਂ ਚੌੜਾਈ ਘਟਾ ਦੇਣੀ ਆ। ਤੇ ਫਿਰ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰ ਲੈਣਾ। ਜਿਹੜੇ ਉੱਤੇ ਵਾਲ ਹੋਣਗੇ ਉਹਨਾਂ ਨੂੰ ਆਪਾਂ ਬਾਜ ਨਾਲ ਕੱਢ ਲੈਣਾ। ਤੇ ਬਾਜ ਨਾਲ ਕੱਢ ਕੇ ਫਿਰ ਪੱਗ ਪਿੰਨ ਦੇ ਥੱਲੇ ਰੱਖਾਂਗੇ ਲੜ ਨੂੰ। ਲੜ ਨੂੰ ਪੱਗ ਪਿੰਨ ਦੇ ਥੱਲੇ ਰੱਖ ਕੇ ਫਰੰਟ ਵੱਲ ਨੂੰ ਫੋਲਡ ਕਰ ਦੇਣਾ। ਫਰੰਟ ਵੱਲ ਨੂੰ ਫੋਲਡ ਕਰਨ ਤੋਂ ਬਾਅਦ ਲੜ ਨੂੰ ਉੱਤੇ ਦੱਬ ਲੈਣਾ। ਜੇ ਤੁਹਾਡਾ ਲੜ ਉੱਤੋਂ ਖਿਸਕ ਜਾਂਦਾ ਜਾਂ ਘੱਟ ਜਾਂਦਾ, ਤੁਸੀਂ ਦੋ ਜਾਂ ਤਿੰਨ ਪੱਗ ਜਿਹੜੇ ਲੜ ਨੂੰ ਟਿਕਾਉਣ ਵਾਸਤੇ ਲਗਾ ਸਕਦੇ ਹੋ। ਤੇ ਨਾਲ ਦੀ ਨਾਲ ਬਾਕੀ ਪੱਗ ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਆ। ਜਿਹੜੀ ਆਪਣੀ ਸ਼ੇਪ ਆ ਉਹ ਵੀ ਜਿਹੜੀ ਆਪਾਂ ਲੋਡ ਕਰ ਲੈਣੀ ਹੈ। ਤੇ ਫਿਰ ਜਿਹੜਾ ਆਪਾਂ ਸੈੱਟ ਕਰਨਾ, ਜਿਹੜਾ ਆਪਾਂ ਪਹਿਲਾਂ ਵਾਲੇ ਹਿੱਸੇ ਦੇ ਸੈਂਟਰ ਤੋਂ ਉਹਨਾਂ ਤੋਂ ਬੈਕ ਤੋਂ ਖਿੱਚ ਕੇ ਚੰਗੀ ਤਰ੍ਹਾਂ ਚਾਰੇ ਪਾਸੇ ਨੂੰ ਫੈਲਾ ਲੈਣਾ ਹੈ। ਦੋ ਹੀ ਪੱਲੇ ਇਕੱਠੇ ਕਰਕੇ ਜਿਹੜਾ ਸਿਰ ਨੂੰ ਫੈਲਾਵਾਂਗੇ। ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਸਿਰ ਉਹ ਦੱਬਣਾ ਹੈ। ਫਿਰ ਜਿਹੜਾ ਆਪਾਂ ਸਿਰ ਉਹ ਦੱਬ ਕੇ ਫਿਰ ਇੱਕ ਵਾਰ ਖਿੱਚਾਂਗੇ, ਫਿਰ ਜਿੱਥੋਂ ਕਿਤੋਂ ਸਿਰ ਰਹਿੰਦਾ ਉੱਥੋਂ ਫਿਰ ਖਿੱਚ ਕੇ ਬਾਜ ਨਾਲ ਦੱਬ ਕੇ ਡਬਲ ਸ਼ੀਸ਼ੇ ਨਾਲ ਜਿਹੜਾ ਆਪਾਂ ਦੇਖ ਕੇ ਜਿਹੜਾ ਸਿਰ ਆ ਉਹ ਚੰਗੀ ਤਰ੍ਹਾਂ ਟਾਈਟ ਕਵਰ ਕਰ ਲੈਣਾ। ਜਿਹੜਾ ਆਪਾਂ ਬੈਕ ਲੜ ਲਗਾਉਣਾ, ਅੱਧਾ ਸੱਜਿਓਂ ਅੱਧਾ ਖੱਬੇ ਫੋਲਡ ਕਰਕੇ ਜਿਹੜਾ ਆਪਾਂ ਲੜ ਨੂੰ ਬੈਕ 'ਤੇ ਹੀ ਦੱਬ ਲੈਣਾ ਹੈ। ਤੇ ਜਲਦੀ ਹੀ ਨਵੀਂ ਲੈ ਕੇ ਹਾਜ਼ਰ ਹੁੰਦੇ ਹਾਂ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।